ਕਿੰਨਾ ਸਮਾਂ ਹੋ ਗਿਆ ਤੁਹਾਨੂੰ ਹੋਕੀ ਖੇਡਿਆ ਨੂੰ ਹੋਕੀ ਖੇਡਦੇ ਨੂੰ ਮੈਨੂੰ ਬਹੁਤ ਟਾਈਮ ਹੋ ਚੁੱਕਿਆ ਮੈਂ 10 ਸਾਲ ਦੀ ਸੀ ਜਦੋਂ ਮੈਂ ਹੋਕੀ ਹਾੱਚ ਫੜੀ ਸੀ ਔਰ ਉਦੋਂ ਮੇਰੇ ਕੋਲ ਸਾ ਸੰਤੋਖ ਸਰ ਸੀ ਜੋ ਕਿ ਬਟਾਲੇ ਤੋਂ ਮੈਂ ਉਥੋਂ ਹੀ ਟ੍ਰੇਨਿੰਗ ਲੈਈ ਹੈ ਉਸ ਉਸ ਵਾਰ ਕੁਝ ਗਵਰਨਮੈਂਟ ਦੀਆਂ ਪਾਲਿਸੀਆਂ ਹੁੰਦੀਆਂ ਉੱਥੋਂ ਮੇਰੀ ਸਿਲੈਕਸ਼ਨ ਹੋ ਕੇ ਮੈਂ ਤਲਵਾੜਾ ਵਿੰਗ ਵਿੱਚ ਜਾ ਚਲ ਗਈ ਸੀ ਔਰ ਉੱਥੇ ਜਾ ਕੇ ਮੈਂ ਮੇਰੇ ਉਮਾ ਜੱਗੀ ਮੈਡਮ ਨੇ ਜਿਹੜੇ ਕਿ ਸ਼ਿੱਤ ਤਲਵਾੜੇ ਤੇ ਬਹੁਤ ਵਧੀਆ ਕੋਚ ਰਹੇ ਨੇ ਉਹਨਾਂ ਦੀ ਮੈਂ ਟ੍ਰੇਨਰ ਰਹੀ ਹਾਂ ਔਰ ਮੈਂ ਫਰਸਟ ਹੀ ਸਾਲ ਵਿੱਚ ਉੱਥੇ ਜਦੋਂ ਮੈਂ ਟ੍ਰੇਨਿੰਗ ਲਈ ਤੇ ਮੈਂ ਪਹਿਲੇ ਸਾਲ ਤੋਂ ਹੀ ਨੈਸ਼ਨਲ ਵਿੱਚ ਪੰਜਾਬ ਦੀ ਟੀਮ ਵਿੱਚ ਖੇਡਦੀ ਰਹੀ ਔਰ ਅੱਜ ਤੱਕ ਮੈਂ ਪੰਜਾਬ ਦੀ ਟੀਮ ਵਿੱਚ ਖੇਡਦੀ ਆ ਰਹੀ ਹਾਂ ਇੰਡੀਆ ਨੂੰ ਤੁਸੀਂ ਰਿਪ੍ਰেজੈਂਟ ਕੀਤਾ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਇਹ ਚੀਜ਼ ਦਾ ਡ੍ਰੀਮ ਤਾਂ ਮੈਨੂੰ ਬਹੁਤ ਟਾਈਮ ਦਾ ਸੀ ਔਰ ਮੈਂ ਪਹਿਲਾਂ ਵੀ ਇਹ ਚੀਜ਼ਾਂ ਤੋਂ ਰਿਜ਼ਰਵ ਕਰਦੀ ਸੀ ਬਟ ਮੈਨੂੰ ਇਹ ਟਾਈਮ ਬਹੁਤ ਹੀ ਲੇਟ ਮਿਲਿਆ ਕਿਉਂਕਿ ਮੈਂ ਬਹੁਤ ਹੀ ਇੰਡੀਆ ਕੈਂਪ ਪਲਾ ਚੁੱਕੀ ਆ ਔਰ ਮੈਂ ਇੰਟਰਵਰਸ ਤੋਂ ਇੰਟਰਨੈਸ਼ਨਲ ਬਹੁਤ ਮਤਲਬ ਹਾਈ ਲੈਵਲ ਤੇ ਹੋ ਕੇ ਖੇਡ ਚੁੱਕੀ ਆ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੈਂ ਇੱਕ ਇੰਡੀਆ ਦਾ ਕਲਰ ਪਾਇਆ ਇਹ ਮੇਰੀ ਖੁਸ਼ੀ ਦਾ ਕੋਈ ਵੀ ਜਗਾ ਨਹੀਂ ਹੈ ਔਰ ਮੈਨ ਮੇਰੇ ਜਿਹੜੇ ਮੈਨੂੰ ਐਪਰੀਸ਼ੀਏਟ ਜ਼ਿਆਦਾ ਵੱਧ ਤੋਂ ਵੱਧ ਜਿਹੜੇ ਕਰਦੇ ਨੇ ਉਹ ਮੇਰੇ ਮਤਲਬ ਮੇਰੇ ਮੰਮੀ ਆ ਜੋ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਅੱਜ ਤੱਕ ਉਹਨ ਔਰ ਮੈਰਿਜ ਤੋਂ ਬਾਅਦ ਮੈਂ ਉਸ ਤੋਂ ਬਾਅਦ ਦੂਜਾ ਘਰ ਹੁੰਦਾ ਸਾਡਾ ਉੱਥੇ ਮੇਰੇ ਹਸਬੰਦ ਨੇ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਔਰ ਮੇਰਾ ਹਮੇਸ਼ਾ ਮਾਡਰਨ ਅਮੋਰਸ ਲਾਏ ਹੋਗੇ ਮਾਂ ਵਿੱਚ ਵਾਤਵਾਦ ਹਿੱਸਾ ਲੰਦਾ ਮੈਨੂੰ ਹੌਸਲਾ ਦਿੱਤਾ ਔਰ ਉਹਨਾਂ ਨੇ ਬਹੁਤ ਵਧੀਆ ਘਰ ਨੂੰ ਵੀ ਸੰਭਾਲ ਲਿਆ ਮੇਰੇ ਮਗਰੋਂ ਮੈਂ ਨੂੰ ਵੀ ਬਹੁਤ ਵਧੀਆ ਟਰੀਟ ਕਰਦੇ ਰਹੇ ਮੈਰਿਡ ਹੋ ਕੇ ਨੇ ਬੱਚੇ ਮੇਰੇ ਦੋ ਬੇਟੇ ਨੇ ਪ੍ਰੈਕਟਿਕਲੀ ਕਿੰਨਾ ਸਮਾਂ ਛੱਡਦੇ ਹਾਂ ਮੈਂ ਇੱਕ ਹਾਕੀ ਬੱਚੇ ਇੱਕ ਮੈਂ ਕੋਚ ਵੀ ਆ ਔਰ ਮੈਂ ਸਪੋਰਟ ਡਿਪਾਰਟਮੈਂਟ ਵਿੱਚ ਚਮਕਸੀ ਨਮਕਸਾ ਸਾਹਿਬ ਵਿੱਚ ਜੌਬ ਕਰਦੀ ਹਾਂ ਔਰ ਮੇ ਕੋਲ ਵਾਤਵਾ 70 ਬੱਚੇ ਕੁੜੀਆਂ ਮੁੰਡਿਆਂ ਦੇ ਬੱਚੇ ਪ੍ਰੈਕਟਿਸ ਕਰਦੇ ਨੇ ਉਹਨਾਂ ਦੇ ਨਾਲ ਹੀ ਮੈਂ ਆਪਣੀ ਵੀ ਪ੍ਰੈਕਟਿਸ ਕੁਝ ਐਕਸਟਰਾ ਟਾਈਮ ਕਰਦੀ ਹਾਂ ਔਰ ਬੱਚੇ ਮੇਰੇ ਕੁਝ ਸਟੇਟਲੀ ਵੀ ਜਾ ਰਹੇ ਨੇ ਔਰ ਕੁਝ ਵਿੱਚ ਮੇਰੇ ਨੈਸ਼ਨਲਲੀ ਵੀ ਕੈਂਪ ਵਿੱਚ ਵੀ ਨੇ ਔਰ ਵਾਤਵਾਦ ਮੈਂ ਬੱਚਾਂ ਲਈ ਵੀ ਹਾਕੀ ਜਿਹੜਾ ਇਹ ਚੀਜ਼ਾਂ ਨੂੰ ਟੈਲੈਂਟ ਵਾਤਵਾਦ ਦੇ ਰਹੀ ਹਾਂ ਇੰਡੀਆ ਨੂੰ ਰਿਪਰਜੈਂਟ ਕੀਤਾ ਤੇ ਕਿਹੜੀਆਂ ਕਿਹੜੀਆਂ ਟੀਮਸ ਦੇ ਨਾਲ ਤੁਹਾਡਾ ਮੈਚ ਸੀਗਾ ਔਰ ਫਾਈਨਲ ਚ ਕਿਸ ਤਰ੍ਹਾਂ ਬਹੁਤ ਸਾਡਾ ਉਥੇ ਸਿੰਗਾਪੁਰ ਸੀਗਾ ਹਾਂਗਕਾਂਗ ਸੀਗਾ ਨਿਊਜ਼ੀਲੈਂਡ ਸੀਗਾ ਮਤਲਬ థਾਈਲੈਂਡ ਉਹ ਕਾਫੀ ਟੀਮਾਂ ਸੀਗਾ ਆਪਾਂ ਫਾਈਨਲ ਹਾਂਗਕਾਂਗ ਨਾਲ ਮਤਲਬ ਜਿਹੜਾ ਖੇਡਿਆ ਸੀਗਾ ਉਹਨਾਂ ਨਾਲ ਸਾਰੀ ਟੀਮਾਂ ਨਾਲ ਖੇਡਿਆ ਸੀ ਉੱਪਰ ਫਾਈਨਲ ਵਿੱਚ ਹਾਂਗਕਾਂਗ ਨਾਲ ਮਤਲਬ ਇਹ ਕੰਪੀਟੀਸ਼ਨ ਲੜਿਆ ਇੱਕ ਤੁਸੀਂ ਡ੍ਰੀਮ ਦੱਸਿਓ ਤੁਹਾਡਾ ਡ੍ਰੀਮ ਕੀ ਇੰਡੀਆ ਨੂੰ ਰਿਪ੍ਰੀਜ਼ੈਂਟ ਕਰਨਾ ਇੰਡੀਆ ਦੇ ਲਈ ਖੇਡਣਾ ਮਹਿਸੂਸ ਪਰਾਉਡ ਤਾਂ ਬਹੁਤ ਫੀਲ ਹੋ ਰਿਹਾ ਹੈ। ਇਹ ਚੀਜ਼ ਆ ਬਹੁਤ ਜ਼ਿਆਦਾ ਪ੍ਰਾਉਡ ਸਨ ਹੋ ਰਿਹਾ ਕਿ ਮੈਂ ਇੱਕ ਇੰਡੀਆ ਟੀਮ ਵਿੱਚ ਖੇਡੀਆਂ ਔਰ ਮੈਨੂੰ ਉੱਥੇ ਇੱਕ ਸਥਾਨ ਮਿਲਿਆ ਵਾ ਕਿਉਂਕਿ ਜਦੋਂ ਅਸੀਂ ਬਾਕੀ ਟੀਮਜ਼ ਦੇ ਮਤਲਬ ਗੇਮਜ਼ ਦੇ ਪਲੇਅਰ ਦੇਖਦੇ ਹਾਂ ਇੰਡੀਆ ਵਿੱਚ ਖੇਡਦੇ ਉਹਨਾਂ ਦਾ ਨਾਮ ਆਇਆ ਔਰ ਕਿਤਨੇ ਕਿਤੇ ਚੀਜ਼ ਹਰਾਸਮੈਂਟ ਹੁੰਦੀ ਸੀ ਕਿ ਅਸੀਂ ਇਸ ਚੀਜ਼ ਤੇ ਡਿਸਰਵ ਕਰਦੇ ਸੀ ਬਟ ਸਾਡਾ ਟਾਈਮ ਨਹੀਂ ਆਇਆ ਬਟ ਜੋ ਵੀ ਅੱਜ ਇਹ ਟਾਈਮ ਆਇਆ ਇਸ ਨੂੰ ਟਾਈਮ ਨੂੰ ਬਹੁਤ ਜ਼ਿਆਦਾ ਮੈਂ ਧੰਨਵਾਦ ਸਵਾਇ ਕਰੂ ਦਾ ਕਰਦੀ ਹਾਂ ਕਿ ਮੈਂ ਭਾਰਤ ਦੇ ਵਿੱਚ ਆਪਣਾ ਇੱਕ ਇੰਡੀਆ ਕਲਰ ਪਾ ਪਾ